ਲਓ ਵੀ ਮਿੱਤਰੋ, ਆ ਵੀ ਬਾਈ ਹੁਣਾਂ ਨੇ ਝੋਟੀ ਪਾਈ ਸੀਗੀ। ਝੋਟੀ ਦਾ ਇਹਨੂੰ ਕਹਿ ਨਹੀਂ ਸਕਦੇ, ਕੱਟੀ ਹੋਈ ਆ ਛੋਟੀ ਜੀ। ਤੇ ਇਹ ਬਾਈ ਜੀ ਕਿਵੇਂ ਇਹ ਰਹੀ ਪੋਜੀਸ਼ਨ ਤੇ ਜੀ?
13 ਇਹ ਵੀ ਪੋਜੀਸ਼ਨ ਤਾਂ ਬਹੁਤ ਵਧੀਆ ਸੀਗੀ ਜੀ।
ਅੱਛਾ ਜੀ।
ਇਹਦੇ ਮੁਕਾਬਲੇ 'ਚ ਫਿਰ ਥੋੜ੍ਹੀਆਂ ਜਿਹੀ ਉੱਪਰ ਦੀਆਂ ਵਧੀਆ ਕੁਆਲਿਟੀ ਦੇ ਆਪਾਂ ਕਹ ਲਈਏ ਵੀ ਉਮਰ ਅਮਰ 'ਚ ਵੱਡੀਆਂ ਸੀਗੀਆਂ ਇਹ ਤੋਂ।
ਵੱਡੀਆਂ ਆਈਆਂ ਹੋਈਆਂ ਸੀਗੀਆਂ।
ਹਾਂਜੀ, ਇਹ 13 ਮਹੀਨਿਆਂ ਦੀ ਕੱਟੀ ਆ ਜੀ।
ਠੀਕ ਆ ਜੀ।
75 77 ਦੀ ਆ ਜੀ ਇਹ।
ਠੀਕ ਆ ਜੀ। ਦੇਖੋ ਮਿੱਤਰੋ ਕਿੰਨੀ ਸੋਹਣੀ ਕੱਟੀ ਆ।
ਇਹ ਆਪਣੇ ਕੋਲੇ ਰਹਿ ਗਈ ਤਾਂ ਅਗਲੇ ਸਾਲ ਮੇਲਾ ਇਹ ਵੀ ਜਿੱਤੂ ਜੀ।
ਠੀਕ ਆ ਜੀ।
ਹਾਂਜੀ।
ਤੁਸੀਂ ਹਰੇਕ ਮੇਲੇ 'ਚ ਜਾਂਦੇ ਆ ਕਿ ਇਸ 'ਚ ਹੀ ਆਏ ਸੀਗੇ ਜੀ?
ਨਹੀਂ, ਅੱਗੇ ਇੱਥੇ ਤਾਂ ਆਉਂਦੇ ਆ ਜੀ ਅਸੀਂ।
ਠੀਕ ਆ ਜੀ।
ਹਾਂਜੀ।
ਲਓ ਵੀ ਮਿੱਤਰੋ, ਕੱਟੀ ਦੇਖੋ ਕਿੰਨੀ ਚੰਗੀ ਆ। ਇਹ ਵੀ ਬਾਈ ਹੁਣਾਂ ਦੀ ਘਰੇ ਹੀ ਤਿਆਰ ਕੀਤੀ ਹੋਈ ਆ। ਤੇ ਬਾਈ ਜੀ, ਇਹ ਜੇ ਕੋਈ ਚਾਹਵਾਨ ਹੋਵੇ ਲੈਣ ਦਾ ਤੇ ਦੇ ਦੋਗੇ ਕਿ ਨਹੀਂ?
ਦੇਖ ਲਾਂਗੇ ਜੀ, ਜੇ ਕੋਈ ਭਾਅ ਸਿਰ ਬਣੀ ਗੱਲ ਕਰ ਲਾਂਗੇ।
ਠੀਕ ਆ ਜੀ।
ਹਾਂਜੀ ਹਾਂ।
ਲਓ ਵੀ ਮਿੱਤਰੋ, ਬਾਈ ਹੁਣੀ ਕਹਿੰਦੇ ਵਿਚਾਰ ਕਰ ਲਾਂਗੇ, ਦੇ ਵੀ ਦੇਣਗੇ ਬਾਈ ਹੁਣੀ ਆਹ ਕੱਟੀ ਜੇ ਕੋਈ ਚਾਹਵਾਨ ਹੋਵੇ ਮਿੱਤਰੋ।
ਨੰਬਰ ਆਪਣਾ।
ਹਾਂਜੀ, ਨੰਬਰ ਬੋਲ ਦਿਓ ਵੀਰੇ।
84374।
84374 ਜੀ।
88012।
88012। ਲਓ ਵੀ ਮਿੱਤਰੋ, ਬਾਈ ਹੁਣਾਂ ਨੂੰ ਫੋਨ ਲਾ ਲਿਓ ਤੇ ਜੇ ਬਾਈ ਹੁਣੀ ਕਹਿੰਦੇ ਸਲਾਹ ਬਣ ਗਈ ਤਾਂ ਦੇ ਵੀ ਦੇਵਾਂਗੇ। ਠੀਕ ਆ ਜੀ।